ਜੋਸ਼ੀ ਸਾਹਿਬ, ਇਹੀ ਸਵਾਲ ਸੀ, ਇਹਨਾਂ ਗੱਲਾਂ ਕਰਕੇ ਹੀ ZeeMedia ਦੀ ਸੰਘੀ ਘੋਟਣ ਦੀ ਕੋਸ਼ਿਸ਼ ਕੀਤੀ ਗਈ, ਪਰ ZeeMedia
ਮੀਡੀਆ ਦੀ ਅਸੀਂ ਆਪਣੀਆਂ ਧੌਣਾ ਕਟਾ ਦਾਂਗੇ, ਲੇਕਿਨ ਅਸੀਂ ਕਿਸੇ ਮੀਡੀਆ ਹਾਊਸ ਦੀ ਸੰਘੀ ਨਹੀਂ ਘੁੱਟਣ ਦੇਵਾਂਗੇ, ਕਿਉਂਕਿ ਜਿੱਥੇ ਲੋਕਤੰਤਰ ਦੇ ਵਿੱਚ ਵੱਖ-ਵੱਖ ਪਾਰਟੀਆਂ ਲੋਕਤੰਤਰ ਦੀ ਸੇਵਾ ਕਰਦੀਆਂ, ਮੀਡੀਆ ਸਭ ਤੋਂ ਵੱਡਾ ਰੋਲ ਅਦਾ ਕਰਦਾ ਉਹ ਸੇਵਾ ਦੇ ਵਿੱਚ, ਕਿਉਂਕਿ ਜਿਹਦੇ ਨਾਲ ਅਨਿਆਏ ਹੁੰਦਾ, ਜਿਹਦੇ ਨਾਲ ਧੋਖਾ ਹੁੰਦਾ, ਜਿਹਦੇ ਨਾਲ ਧੱਕਾ ਹੁੰਦਾ, ਮੀਡੀਆ ਉਹਨੂੰ ਲੈ ਕੇ ਆਉਂਦਾ।
ਬਿਲਕੁਲ
ਬਿਲਕੁਲ ਨਾਲ ਖੜੇ ਆ ਇੱਕ ਇੱਕ ਮੀਡੀਆ ਵਾਲੇ ਦੇ ਨਾਲ।
ਬਿਲਕੁਲ
ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਨੁਮਾਇੰਦਾ, ਇੱਕ ਕਾਰਜਕਰਤਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏਗਾ ਤੁਹਾਡੇ ਨਾਲ।
ਬਿਲਕੁਲ, ਬੜਾ ਪੜਾ ਸਰ ਤੁਹਾਡਾ ਸ਼ੁਕਰੀਆ ਇਸ ਚੀਜ਼ ਲਈ। ਤਾਂ ਸਨੀ ਸਾਹਿਬ, ਜੋਸ਼ੀ ਸਾਹਿਬ, ਇਹੀ ਸਵਾਲ ਸੀ, ਇਹਨਾਂ ਗੱਲਾਂ ਕਰਕੇ ਹੀ ZeeMedia ਦੀ ਸੰਘੀ ਘੋਟਣ ਦੀ ਕੋਸ਼ਿਸ਼ ਕੀਤੀ ਗਈ, ਪਰ ZeeMedia
ਮੀਡੀਆ ਦੀ ਅਸੀਂ ਆਪਣੀਆਂ ਧੌਣਾ ਕਟਾ ਦਾਂਗੇ, ਲੇਕਿਨ ਅਸੀਂ ਕਿਸੇ ਮੀਡੀਆ ਹਾਊਸ ਦੀ ਸੰਘੀ ਨਹੀਂ ਘੁੱਟਣ ਦੇਵਾਂਗੇ, ਕਿਉਂਕਿ ਜਿੱਥੇ ਲੋਕਤੰਤਰ ਦੇ ਵਿੱਚ ਵੱਖ-ਵੱਖ ਪਾਰਟੀਆਂ ਲੋਕਤੰਤਰ ਦੀ ਸੇਵਾ ਕਰਦੀਆਂ, ਮੀਡੀਆ ਸਭ ਤੋਂ ਵੱਡਾ ਰੋਲ ਅਦਾ ਕਰਦਾ ਉਹ ਸੇਵਾ ਦੇ ਵਿੱਚ, ਕਿਉਂਕਿ ਜਿਹਦੇ ਨਾਲ ਅਨਿਆਏ ਹੁੰਦਾ, ਜਿਹਦੇ ਨਾਲ ਧੋਖਾ ਹੁੰਦਾ, ਜਿਹਦੇ ਨਾਲ ਧੱਕਾ ਹੁੰਦਾ, ਮੀਡੀਆ ਉਹਨੂੰ ਲੈ ਕੇ ਆਉਂਦਾ।
ਬਿਲਕੁਲ
ਬਿਲਕੁਲ ਨਾਲ ਖੜੇ ਆ ਇੱਕ ਇੱਕ ਮੀਡੀਆ ਵਾਲੇ ਦੇ ਨਾਲ।
ਬਿਲਕੁਲ
ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਨੁਮਾਇੰਦਾ, ਇੱਕ ਕਾਰਜਕਰਤਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏਗਾ ਤੁਹਾਡੇ ਨਾਲ।
ਬਿਲਕੁਲ, ਬੜਾ ਪੜਾ ਸਰ ਤੁਹਾਡਾ ਸ਼ੁਕਰੀਆ ਇਸ ਚੀਜ਼ ਲਈ। ਤਾਂ ਸਨੀ ਸਾਹਿਬ, ਜੋਸ਼ੀ ਸਾਹਿਬ, ਇਹੀ ਸਵਾਲ ਸੀ, ਇਹਨਾਂ ਗੱਲਾਂ ਕਰਕੇ ਹੀ ZeeMedia ਦੀ ਸੰਘੀ ਘੋਟਣ ਦੀ ਕੋਸ਼ਿਸ਼ ਕੀਤੀ ਗਈ, ਪਰ ZeeMedia
ਮੀਡੀਆ ਦੀ ਅਸੀਂ ਆਪਣੀਆਂ ਧੌਣਾ ਕਟਾ ਦਾਂਗੇ, ਲੇਕਿਨ ਅਸੀਂ ਕਿਸੇ ਮੀਡੀਆ ਹਾਊਸ ਦੀ ਸੰਘੀ ਨਹੀਂ ਘੁੱਟਣ ਦੇਵਾਂਗੇ, ਕਿਉਂਕਿ ਜਿੱਥੇ ਲੋਕਤੰਤਰ ਦੇ ਵਿੱਚ ਵੱਖ-ਵੱਖ ਪਾਰਟੀਆਂ ਲੋਕਤੰਤਰ ਦੀ ਸੇਵਾ ਕਰਦੀਆਂ, ਮੀਡੀਆ ਸਭ ਤੋਂ ਵੱਡਾ ਰੋਲ ਅਦਾ ਕਰਦਾ ਉਹ ਸੇਵਾ ਦੇ ਵਿੱਚ, ਕਿਉਂਕਿ ਜਿਹਦੇ ਨਾਲ ਅਨਿਆਏ ਹੁੰਦਾ, ਜਿਹਦੇ ਨਾਲ ਧੋਖਾ ਹੁੰਦਾ, ਜਿਹਦੇ ਨਾਲ ਧੱਕਾ ਹੁੰਦਾ, ਮੀਡੀਆ ਉਹਨੂੰ ਲੈ ਕੇ ਆਉਂਦਾ।
ਬਿਲਕੁਲ
ਬਿਲਕੁਲ ਨਾਲ ਖੜੇ ਆ ਇੱਕ ਇੱਕ ਮੀਡੀਆ ਵਾਲੇ ਦੇ ਨਾਲ।
ਬਿਲਕੁਲ
ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਨੁਮਾਇੰਦਾ, ਇੱਕ ਕਾਰਜਕਰਤਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏਗਾ ਤੁਹਾਡੇ ਨਾਲ।
ਬਿਲਕੁਲ, ਬੜਾ ਪੜਾ ਸਰ ਤੁਹਾਡਾ ਸ਼ੁਕਰੀਆ ਇਸ ਚੀਜ਼ ਲਈ। ਤਾਂ ਸਨੀ ਸਾਹਿਬ।